ਗੁਰਦਾਸਪੁਰ ਵਿੱਚ ਆਮ ਆਦਮੀ ਪਾਰਟੀ ਦੇ ਸੰਯੁਕਤ ਸਕੱਤਰ ਪੰਜਾਬ ਦੀ ਗੱਡੀ ਨੂੰ ਅਲਪਛਤਿਆਨ ਨੇ ਮਾਰੀ ਟੱਕਰ ਚੋਣ ਪ੍ਰਚਾਰ ਤੋਂ ਆ ਰਹੀ ਸੀ ਵਾਪਸ ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਅੰਗਰੇਜ਼ ਸਿੰਘ ਆਮ ਆਦਮੀ ਪਾਰਟੀ ਦੇ ਨੇਤਾ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਵਿਖੇ ਹੋ ਰਹੇ ਚੋਣ ਪ੍ਰਚਾਰ ਤੋਂ ਵਾਪਸ ਆ ਰਹੇ ਸਨ ਕਿ ਉਹਨਾਂ ਦੇ ਪਿੱਛੇ ਇੱਕ ਗੱਡੀ ਲੱਗ ਗਈ ਅਤੇ ਕਾਫੀ ਜ਼ਿਆਦਾ ਤੰਦ ਹੋਣ ਦੇ ਕਾਰਨ ਉਹਨਾਂ ਵੱਲੋਂ ਗੱਡੀ ਬਹੁਤ ਹੀ ਤੇਜ਼ ਨਹੀਂ ਸੀ ਚਲਾਈ ਜਾ ਰਹੀ ਜਿਸ ਦਾ ਫਾਇਦਾ ਚੁੱਕਦੇ ਹੋਏ ਅਣਪਛਾਤੇ ਨੌਜਵਾਨਾਂ ਨੇ ਅੰਗਰੇਜ਼ ਸਿੰਘ ਦੀ ਗੱਡੀ ਨੂੰ ਸਾਈਡ ਮਾਰ ਦਿੱਤੀ ਹੈ ਅਤੇ ਉਹਨਾਂ ਦੀ ਗੱਡੀ ਪਹਿਲੀਆਂ ਵਿੱਚ ਜਾ ਕੇ ਡਿੱਗ ਗਈ ਅਤੇ ਬੁਰੀ ਤਰ੍ਹਾਂ ਡੈਮੇਜ ਹੋ ਗਈ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਬਚਾਅ ਹੋ ਗਿਆ ਉਹਨਾਂ ਨੇ ਕਿਹਾ ਕਿ ਆਸ-ਪਾਸ ਦੇ ਲੋਕਾਂ ਵੱਲੋਂ ਮੈਨੂੰ ਗੱਡੀ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਮੈਂ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਸ਼ਿਕਾਇਤ ਦਰਜ ਕਰਵਾਈ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਅਤੇ ਹਾਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮੈਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਹਾਂ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਜਲਦੀ ਉਹਨਾਂ ਨੂੰ ਕਾਬੂ ਕੀਤਾ ਜਾਵੇ ਉਹਨਾਂ ਨੇ ਕਿਹਾ ਕਿ ਮੈਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਪਰ ਮੈਂ ਚੋਣ ਪ੍ਰਚਾਰ ਬੰਦ ਨਹੀਂ ਕਰਨ ਵਾਲਾ ਮੇਰਾ ਚੋਣ ਪ੍ਰਚਾਰ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਜੀ ਮੈਂ ਅੰਗਰੇਜ਼ ਸਿੰਘ ਆਮ ਆਦੀ ਪਾਰਟੀ ਸੰਜੁਕਤ ਸਖਤਰ ਪੰਜਾਬ ਯੂਥ ਤੇ ਮੈਂ ਕੱਲ ਡੇਰਾ ਬਾਬਾ ਨਾਨਕ ਜੋ ਕਿ ਜਿਮਨੀ ਚੋਣ ਆਪਣੀ ਡੇਰਾ ਬਾਬਾ ਨਾਨਕ ਹੋ ਰਹੀ ਆ ਉੱਤੇ ਹਾਈ ਕਮਾਂਡ ਵੱਲੋਂ ਜਿਹੜੀ ਆਪਣੀ ਡਿਊਟੀ ਲਗਾਈ ਸ ਗਈ ਸੀ ਤੇ ਆਪਾਂ ਉਥੋਂ ਆ ਰਹੇ ਸੀ ਡੋਰ ਟੂ ਡੋਰ ਕਰਕੇ ਸੀਰਨ ਸਾਹਿਬ 17 ਤਰੀਕ ਨੂੰ ਕੀ ਆ ਰਹੇ ਸੀਗੇ ਉਹਦੇ ਸਬੰਧੀ ਤਾਂ ਆਪਾਂ ਜਿਹੜੇ ਕਿ ਡੇਰਾ ਬਾਬਾ ਨਾਨਕ ਤੋਂ ਆ ਰਹੇ ਸੀ ਤੇ ਮੈਨੂੰ ਰਾਤ ਮੈਂ ਜਦੋਂ ਆ ਰਿਹਾ ਸੀਗਾ ਤੇ ਮੈਨੂੰ ਨਾ ਇੱਥੇ ਪਿੰਡ ਰਡਿਆਣਾ ਪੈਂਦਾ ਹੈ ਜੀ ਉਥੋਂ ਜੀ ਮੇਰੇ ਜਿਹੜੀ ਆ ਪਿੱਛੇ ਇੱਕ ਗੱਡੀ ਲੱਗੀ ਆ कि ਜਿਹੜੀ ਮੈਂ ਸੋਚਿਆ ਕਿ ਧੁੰਦ ਪਈ ਕਿਉਂਕਿ ਲਬਨ ਕੁਛ ਵੀ ਨਹੀਂ ਸੀ ਦਿਆ ਤੇ ਮੈਂ ਸੋਚਿਆ ਇਹੀ ਹੈ ਕਿ ਜਦੋਂ ਪਿੱਛੇ ਬੰਦੇ ਦਾ ਨਾ ਗੱਡੀ ਲਾ ਕੇ ਬੰਦਾ ਆਂਦਾ ਵਾ ਹਨਾ ਕਿ ਸਾਨੂੰ ਰਸਤਾ ਕਿ ਮਿਲਦੇ ਤੇ ਮੈਂ ਆਪਣੀ ਧਿਆਨ ਨਾਲ ਗੱਡੀ ਚਲਾਈ ਗਿਆ ਤੇ ਜਦੋਂ ਮੈਂ ਇੱਥੇ ਜੀ ਆਪਣੇ ਨਿੱਕੇ ਸ਼ੂਰ ਬਾਹਰ ਟੱਪਿਆ ਨਾ ਤੇ ਉਹਨਾਂ ਨੇ ਜੀ ਮੇਰੇ ਪਿੱਛੇ ਜਦੋਂ ਮੇਰੀ ਸਾਈਡ ਤੇ ਗੱਡੀ ਮਾਰੀ ਆ ਰਾਈਟ ਹੈਂਡ ਸਾਈਡ ਤੇ ਮੈਨੂੰ ਇਹ ਸੀਗਾ ਕਿ ਮੱਦੇ ਨੂੰ ਦਿਖਿਆ ਨਹੀਂ ਤਾਂ ਮਾਰਤੀ ਹਨਾ ਚਲੋ ਮੈਂ ਹੋਲੀ ਕੀਤੀ ਹੈ ਗੱਡੀ ਤੇ ਜਦੋਂ ਹੋਲੀ ਕੀਤੀ ਹੈ ਜੀ ਗੱਡੀ ਤੇ ਉਹਨਾਂ ਨੇ ਮੇਰੇ ਅੱਗੇ ਕਰਨੀ ਗੱਡੀ ਚਾਹੀ ਤੇ ਮੈਨੂੰ ਡਾਊਟ ਹੋ ਗਿਆ ਕਿ ਇਹ ਕੰਮ ਖਰਾਬ ਆ ਜੀ ਮੈਂ ਫਿਰ ਉੱਥੋਂ ਨਾ ਰੱਬ ਦਾ ਨਾਂ ਲੈ ਕੇ ਚਲੋ ਲਬਦਾ ਨਹੀਂ ਸਤਾ ਵੀ ਮਾਡੇ ਛੱਟੇ ਗੱਡੀ ਖਿੱਚੀ ਆ ਜੀ ਖਿੱਚ ਕੇ ਜਦੋਂ ਮੈਂ ਸਰ ਆ ਮੋੜ ਪਾਰ ਕੀਤਾ ਆ ਜੀ ਆ ਜਿਹੜਾ ਨੜਾਂ ਵਾਲੀ ਵਾਲਾ ਮੋੜ ਜਦੋਂ ਮੈਂ ਪਾਰ ਕੀਤਾ ਵਾ ਡੇਰੀ ਵਾਲਾ ਤੇ ਅੱਗੇ ਲਿਆ ਕੇ ਉਹਨਾਂ ਨੇ ਜੀ ਜੋ ਗੱਡੀ ਮੇਰੇ ਨਾਲ ਗੱਡੀ ਲਾਈ ਆ ਤੇ ਮੇਰਾ ਜਿਹੜਾ ਗੱਡੀ ਉਹ ਜ ਨੂੰ ਮਾਰ ਲੱਗੇ ਤੇ ਮੇਰੀ ਗੱਡੀ ਉੱਥੋਂ ਪਲਟ ਗਈ ਤੇ ਜਦੋਂ ਮੇਰੀ ਗੱਡੀ ਪਲਟੀ ਆ ਜੀ ਉੱਥੋਂ ਤੇ ਮੈਨੂੰ ਮੈਂ ਜਾਣਦਾ ਕਿ ਜਾਂ ਮੇਰਾ ਰੱ ਜੀ ਕੀ ਕਦਮ ਮੈਂ ਬਚੀ ਆ ਕਿ ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਦੇ ਅਨੁਸਾਰ ਇਹ ਕਿ ਜਦੋਂ ਮੇਰੀ ਗੱਡੀ ਪਲਟੀ ਆ ਜੀ ਤੇ ਮੈਂ ਜਦੋਂ ਪਲਟ ਕੇ ਵਿੱਚ ਡਿੱਗਾ ਸੀਗਾ ਤੇ ਮੈਂ ਬੜੀ ਕੋਸ਼ਿਸ਼ ਕੀਤੀ ਮੈਨੂੰ ਤੇ ਫਿਰ ਘਰ ਵਾਲਿਆਂ ਨੇ ਆ ਕੇ ਕੱਢਿਆ ਵਾ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਕਿ ਕੌਣ ਸੀਗੇ ਕੌਣ ਨਹੀਂ ਕੋ ਮਾੜਾ ਬਟਾ ਲਿਖ ਤਰੇਸੇ ਬੰਦੇ ਭਾਜੀ ਨਹੀਂ ਪੁਲਿਸ ਦੇਖੋ ਜੀ ਮੈਂ ਉਸੇ ਵੇਲੇ ਆਡਿਆ ਪ੍ਰਸ਼ਾਸਨ ਆ ਜੀ ਜਿਹੜਾ ਮੈਂ ਉਸ ਮੌਕੇ ਸਰ ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਸਰ ਐਸ ਐਚਓ ਸਾਹਿਬ ਪਹੁੰਚ ਗਿਆ ਠੀਕ ਹੈ ਜੀ ਤੇ ਹਜੇ ਤੇ ਵੇਖੋ ਸ਼ਾਮ ਵੀ ਹੋ ਰਹੀ ਆ ਤੇ ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਮੈਂ ਤੇ ਦੇਖੋ ਕਿ ਕਿਸੇ ਨੂੰ ਜਾਣਦਾ ਨਹੀਂ ਪਛਾਣਦਾ ਨਹੀਂ ਕਿ ਕੌਣ ਆ ਕੌਣ ਨਹੀਂ ਅਸੀਂ ਇੱਕ ਆਮ ਪਰ ਲੋਕਾਂ ਦੀ ਸੇਵਾ ਕਰਨ ਵਾਲੇ ਆ ਜੀ ਪ੍ਰਚਾਰ ਕਰਕੇ ਆਉਂਦੇ ਪਰਚਾਰ ਕਰਕੇ ਮੈਂ ਹੋ ਰਿਹਾ ਸੀ ਤੇ ਸਾਨੂੰ ਜੀ ਪਤਾ ਨਹੀਂ ਬਾਕੀ ਆ ਘਟਨਾ ਜਿਹੜੀ ਹੋਈ ਆ ਜੀ ਜੀ ਮੰਗ ਕਰਦੇ ਬੜੀ ਜੀ ਮੰਗ ਇਹੀ ਆ ਜੀ ਆਪਣੀ ਕੀ ਸਾਡੀ ਸਰਕਾਰ ਆ ਜੀ ਤੇ ਆਪਾਂ ਦੇਖੋ ਤੁਹਾਡੇ ਸਰਕਾਰ ਵੀ ਬਿਲਕੁਲ ਸਹੀ ਸਲਾਮਤ ਸਾਡੀ ਚੱਲ ਰਹੀ ਆ ਤੇ ਇਹ ਜਿਹੜੇ ਪੰਜਾਬ ਦਾ ਮਾਹੌਲ ਜਿਹੜੇ ਬੰਦੇ ਖਰਾਬ ਕਰਨਾ ਚਾਹੁੰਦੇ ਨੇ ਅਣਪਛਾਤੇ ਬੰਦੇ ਠੀਕ ਆ ਜੀ ਜਿਵੇਂ ਕਿ ਮੈਂ ਕਹਿੰਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ ਤੇ ਇਹ ਉਹਨਾਂ ਦਾ ਹੀ ਕੀਤਾ ਕਰਿਆ ਵਾ ਤੇ ਹੁਣ ਅੱਗੇ ਜੀ ਬਸ ਇਹੀ ਹੈ ਕਿ ਆਪਣਾ ਜਿਹੜਾ ਵੀ ਕਾਰਵਾਈ ਹੈ ਉਹ ਆਪਾਂ ਕਰਾਵਾਂਗੇ ਠੋਕ ਕੇ ਤੇ ਜਿਹੜੇ ਹੋਣਗੇ ਬਖਸ਼ੇ ਨਹੀਂ ਜਾਣਗੇ ਜੀ ਨਹੀਂ ਨਹੀਂ ਦੇਖੋ ਜੀ ਸਰਕਾਰ ਦੇ ਵਿੱਚ ਸਾਡੀ ਸਰਕਾਰ ਦੇ ਵਿੱਚ ਤੱਕਾ ਤੇ ਮੈਂ ਨਹੀਂ ਕਹਿ ਸਕਦਾ ਵੇਖੋ ਇਹ ਤੇ ਉਹੀ ਹੈ ਜੀ ਕਿ ਮੈਂ ਆਪਣੀ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ ਤੇ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਸ਼ਾਨ ਦਰਸ਼ਾਣ ਤੇ ਮੈਂ ਕੰਮ ਕਰ ਰਿਹਾ ਹਾਂ ਇਹ ਮੈਂ ਤੁਹਾਨੂੰ ਉਹੀ ਕਹਿਣਾ ਕਿ ਮੈਂ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਜਾਂ ਮੈਨੂੰ ਦੇਖ ਨਹੀਂ ਸਕਾ ਸਕਦੇ ਇਹ ਉਹੀ ਕਰ ਸਕਦੇ ਨੇ ਬਾਕੀ ਜਿਹੜੇ ਆ ਕਿ ਸਾਡਾ ਪੰਜਾਬ ਸਾਡਾ ਰੰਗਲਾ ਪੰਜਾਬ ਜਿਹੜਾ ਸਾਡੇ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾ ਦਿੱਤੀ ਉਹੀ ਮਹੀਰ ਚ ਆਪਾਂ ਤੁਰੇ ਹੋਏ ਆ ਤੇ ਆਪਾਂ ਇਹੀ ਮੈਂ ਫੇਰ ਕਹਿਣਾ ਵਾਂ ਕਿ ਜਿਹੜਾ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ ਨਾ ਇਹ ਉਹ ਬੰਦੇ ਨੇ ਤੇ ਜਿਹੜੇ ਵੀ ਹੋਣਗੇ ਬਖਸ਼ੀ ਨਹੀਂ ਜਾਣਗੇ ਸਾਡੇ ਸਤਿਕਾਰਯੋਗ ਐਸਐਸਪੀ ਸਾਹਿਬ ਹਰੀਸ਼ ਦੇਆਮਾ ਜੀ ਸਾਡੇ ਡਿਪਟੀ ਹੈੱਡਕੁਆਰਟਰ ਜੁਗਰਾਜ ਆਪਣੇ ਐਸਪੀ ਸਾਹਿਬ ਜੁਗਰਾਜ ਸਿੰਘ ਜੀ ਸਾਡੇ ਬਹੁਤ ਹੀ ਜ਼ਿਆਦਾ ਸਾਥ ਦੇ ਰਹੇ ਨੇ ਤੇ ਬਹੁਤ ਹੀ ਮੁਲਾਜ਼ਮਾਂ ਦੇ ਨਾਲ ਸਾਡੀ ਜਿਹੜੀ ਆ ਕਿ ਕੈਪਟਨ ਕਰਕੇ ਤੇ ਆਪਾਂ ਜਿਹੜੇ ਆ ਕਿ ਆ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਹਾਈ ਕਮਾਂਡ ਨੂੰ ਸੂਚਿਤ ਕੀਤਾ ਭਾਜੀ ਹਾਈ ਕਮਾਂਡ ਨੂੰ ਮੈਂ ਜੀ ਉਸੇ ਵੇਲੇ ਸੂਚਿਤ ਕਰ ਦਿੱਤਾ ਸੀ ਮੈਂ ਆਪਣੇ ਸੀਨੀਅਰਾਂ ਨੂੰ ਰਿਪੋਰਟ ਦਿੱਤੀ ਸੀ ਆਪਣੇ ਸਾਰਿਆਂ ਨੂੰ ਰਿਪੋਰਟ ਦਿੱਤੀ ਉਹਨਾਂ ਨੇ ਹੀ ਆਲਰੇਡੀ ਕਿ ਜਿਹੜਾ ਕਿ ਸਾਡਾ ਪ੍ਰਸ਼ਾਸਨ ਸਾਡੇ ਨਾਲ ਆ ਜੀ ਹਾਂਜੀ ਹਾਈ ਕਮਾਂਡ ਨੂੰ ਮੌਸੇ ਮੈਂ ਐਸੈਟੂ ਕਲਾਂੌਰ ਇੱਥੇ ਮੌਕੇ ਤੇ ਆਇਆ ਹਾਂ ਅੰਗਰੇਜ਼ ਸਿੰਘ ਨੇ ਕੰਪਲੇਂਟ ਕੀਤੀ ਕਿ ਮੈਂ ਰਾਤ ਆ ਰਿਹਾ ਸੀ ਤੇ ਰਾਤ ਮੇਰੀ ਗੱਡੀ 'ਚ ਕਿਸੇ ਨੇ ਗੱਡੀ ਮਾਰੀ ਤੇ ਮੇਰਕੋ ਗੱਡੀ ਸਾਬੀ ਨਹੀਂ ਗਈ ਤੇ ਇੱਥੇ ਆ ਕੇ ਪਲਟ ਗਈ ਆ ਇਹਦੇ ਸਬੰਧਤ ਅਸੀਂ ਵੇਖ ਰਹੇ ਹਾਂ ਕੈਮਰੇ ਵਗੈਰਾ ਤੇ ਲੋੜ ਲੜਿੰਦੀ ਕਾਰਜ ਕਰ ਰਹੇ ਸਾਰਾ ਕਿਹੜੀ ਲੋਕੇਸ਼ਨ ਕਿਹੜੀ ਹੈ ਜਿੱਥੇ ਖੜੇ ਆਪਾਂ ਇਹ ਦੋਸਤਪੁਰ ਬੱਡ ਦੇ ਨੇੜੇ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਰਾਤ ਤਕਰੀਬਨ 9:30 ਦੇ ਵਿੱਚ ਦੀ ਹੈ ਰਾਤ 9:30 ਦੇ ਰਾਤ ਆਈ ਸੀ ਰਾਤ ਜੀ ਸੀ ਆਪਾਂ ਐ ਸੀ ਹੁਣ ਵੀ ਮੌਕੇ ਤੇ ਭਾਜੀ ਕੋਈ ਟ੍ਰੇਸਿੰਗ ਹੋਈ ਹੈ ਬੰਦਿਆਂ ਦੀ ਕੋਈ ਜਿਹੜੇ ਬੰਦ ਦੱਸ ਰਿਹਾ ਅਸੀਂ ਟ੍ਰੇਸ ਕਰ ਰਹੇ ਹਾਂ ਧੁੰਦ ਬਹੁਤ ਜ਼ਿਆਦਾ ਸੀ ਮਤਲਬ ਕਿ ਦਿਖਾਈ ਨਹੀਂ ਦੇ ਰਹਾ ਗੱਡੀ ਦੀਆਂ ਸਿਰਫ ਲਾਈਟਾਂ ਹੀ ਦਿਖਾਈ ਦਿੰਦੀਆਂ ਨੇ ਜੀ ਤੇ ਟ੍ਰੇਸ ਕਰ ਰਹੇ ਹਾਂ ਉਹਨਾਂ ਦੇ ਕਿ ਕੈਮਰੇ ਵਗੈਰਾ ਵੀ ਚੈੱਕ ਕੀਤੇ ਚੈੱਕ ਕਰ ਰਹੇ ਹਾਂ ਜੀ ਪਤਾ ਜਿਨ੍ਹਾਂ ਦੇ ਐਕਸੀਡੈਂਟ ਹੋਇਆ ਕੋਈ ਆਮ ਆਦਮੀ ਪਾਰਟੀ ਦੇ ਨਾਲ ਹੈਗੇ ਨਹੀਂ ਕੀ ਨਹੀਂ ਉਹਦੇ ਘਰ ਨੇ ਹਾਂਜੀ ਸਰ ਇਹ ਆਮ ਆਦਮੀ ਪਾਰਟੀ ਦੇ ਉਹਦੇ ਦਰ ਦੱਸ ਤੇ ਕਾਰ ਇਸ ਸ਼ਾਨਦਿਨ ਤੋਂ ਬਾਅਦ ਫਿਰ ਕਾਰਵਾਈ ਹੋਏਗੀ ਭਾਜੀ ਕਾਰ ਵੀ ਕਰ ਰਹੇ ਹਾਂ ਜੀ ਜੋ ਵੀ ਕਾਰ ਵੀ ਅਮਰ ਜੀ